ਕਈ ਬੰਦੇ ਸਾਡੇ ਨਾਲ ਵੀ ਤੁਰੇ ਫਿਰਦੇ ਆ, ਸਾਡੇ ਯਾਰ ਹੋਣ ਦਾ ਦਿਖਾਵਾ ਵੀ ਕਰਦੇ ਆ, ਪਰ ਅੰਦਰੋਂ ਸਾਡੇ ਕਿਰਦਾਰ ਪ੍ਰਤੀ ਜੈਲਸ ਰੱਖਦੇ ਆ। ਇਹੋ ਜਿਹੀ ਨਸਲ ਨੂੰ ਗਦਾਰ ਕਿਹਾ ਜਾਂਦਾ ਹੈ। ਇਹ ਬੁੱਕਲ ਦੇ ਸੱਪ ਹੁੰਦੇ ਆ ਤੇ ਡੰਗ ਮਾਰਨ ਵਾਸਤੇ ਮੌਕੇ ਦੀ ਤਲਾਸ਼ 'ਚ ਹੁੰਦੇ ਆ। ਇਹ ਉਹੀ ਨਸਲ ਆ ਜਿਹਨੇ ਛੇਵੇਂ ਪਾਤਸ਼ਾਹ ਦੇ ਨਾਲ ਰਹਿ ਕੇ ਉਹਨਾਂ ਦੇ ਖਾਣੇ 'ਚ ਧੋਖੇ ਨਾਲ ਜ਼ਹਿਰ ਮਿਲਾਇਆ ਸੀ। ਇਹ ਉਹੀ ਨਸਲ ਆ ਜਿਨ੍ਹਾਂ ਨੇ ਦਸਵੇਂ ਪਾਤਸ਼ਾਹ ਦੇ ਨਾਲ ਰਹਿ ਕੇ ਉਹਨਾਂ ਦੇ ਮਾਤਾ ਤੇ ਬੱਚਿਆਂ ਨੂੰ ਸ਼ਹੀਦ ਕਰਾਇਆ ਸੀ। ਇਹ ਉਹੀ ਨਸਲ ਆ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਰਹਿ ਕੇ ਡੋਗਰਿਆਂ ਦੇ ਰੂਪ 'ਚ ਗੱਦਾਰੀ ਕੀਤੀ ਹੈ। ਇਹੋ ਜਿਹੀ ਨਸਲ ਨੂੰ ਇਤਿਹਾਸ 'ਚ ਵੀ ਗੱਦਾਰ ਕਿਹਾ ਗਿਆ, ਵਰਤਮਾਨ ਸਮੇਂ ਵੀ ਗੱਦਾਰ ਆਂਹਦੇ ਆ ਤੇ ਭਵਿੱਖ 'ਚ ਵੀ ਗੱਦਾਰ ਕਹਿਣਗੇ। ਆਪਣੇ ਆਪ ਨੂੰ ਇਸ ਨਸਲ 'ਚ ਸ਼ਾਮਲ ਨਾ ਕਰੋ। ਵਿਰੋਧੀ ਅਖਵਾ ਲਓ, ਪਰ ਗੱਦਾਰ ਅਖਵਾ ਕੇ ਆਪਦੀਆਂ ਕੁਲਾਂ ਨੂੰ ਆਪਣੇ ਹੱਥੀਂ ਨਾ ਕਲੰਕਿਤ ਕਰੋ। ਬੰਦਾ ਭਲਾ ਕਿੰਨਾ ਹੀ ਗਰੀਬ ਹੋਵੇ, ਧੀਆਂ ਪੁੱਤਾਂ ਵਾਸਤੇ ਹਮੇਸ਼ਾ ਇਹ ਸੋਚਦਾ ਕਿ ਮੇਰੀ ਧੀ ਕਿਸੇ ਚੰਗੇ ਘਰੇ ਵਿਆਹੀ ਜਾਵੇ। ਕਈ ਵਾਰੀ ਚੰਗਾ ਘਰ ਤਾਂ ਮਿਲ ਜਾਂਦਾ, ਪਰ ਚੰਗੇ ਬੰਦੇ ਨਹੀਂ ਮਿਲਦੇ। ਪੇਕੇ ਗਰੀਬ ਹੋਣ, ਸਹੁਰੇ ਅਮੀਰ ਹੋਣ ਤਾਂ ਕੁੜੀ ਨੂੰ ਸਾਰੀ ਉਮਰ ਤੰਗ ਕਰਦੇ ਆ। ਇਸੇ ਕਰਕੇ ਲੋਕ ਆਖਦੇ ਆ ਕਿ ਸੱਚੇ ਪਾਤਸ਼ਾਹ ਧੀਆਂ ਦੇਵੇਂ ਤਾਂ ਤਕਦੀਰਾਂ ਵੀ ਚੰਗੀਆਂ ਦੇਈਂ, ਕਿਸਮਤਾਂ ਵੀ ਚੰਗੀਆਂ ਲਿਖੀਂ। ਮਾੜੇ ਬੰਦਿਆਂ ਨਾਲ ਮੱਥਾ ਲੱਗ ਜੇ ਤਾਂ ਧੀਆਂ ਦਾ ਦੁੱਖ ਮਾਂ ਪਿਓ ਨੂੰ ਕਮਲੇ ਕਰ ਦਿੰਦਾ ਹੈ। ਸੌ ਚਗਲਾਂ ਦੇ ਬਰਾਬਰ ਇੱਕ ਚੁਗਲ ਹੁੰਦਾ ਹੈ। ਜਿੰਨਾ ਨੁਕਸਾਨ ਸੌ ਚਗਲ ਰਲ ਕੇ ਕਰਦੇ ਆ, ਓਨਾ ਨੁਕਸਾਨ ਕੱਲਾ ਚੁਗਲ ਕਰਦਾ। ਇਸੇ ਕਰਕੇ ਸਿਆਣੇ ਆਂਹਦੇ ਆ, ਬੰਦਾ ਖਤਰਨਾਕ ਉਹ ਨਹੀਂ ਹੁੰਦਾ ਜਿਹੜਾ ਉੱਚੀ ਬੋਲਦਾ, ਬੰਦਾ ਖਤਰਨਾਕ ਉਹ ਹੁੰਦਾ ਜਿਹੜਾ ਕੰਨ 'ਚ ਗੱਲ ਦੱਸਦਾ, ਜਿਹੜਾ ਕੰਨ 'ਚ ਫੂਕ ਮਾਰਦਾ। ਬੰਦੇ ਔਖੇ ਵੇਲੇ ਵੀ ਪਰਖੇ ਜਾਂਦੇ ਆ, ਬੰਦੇ ਸੌਖੇ ਵੇਲੇ ਵੀ ਪਰਖੇ ਜਾਂਦੇ ਆ, ਬੰਦੇ ਖੁਸ਼ੀ ਵੇਲੇ ਵੀ ਪਰਖੇ ਜਾਂਦੇ ਆ, ਬੰਦੇ ਗਮੀ ਵੇਲੇ ਵੀ ਪਰਖੇ ਜਾਂਦੇ ਆ, ਪਰ ਪਰਖਣ ਵਾਲੀ ਅੱਖ ਚਾਹੀਦੀ ਹੈ। ਜ਼ਰੂਰੀ ਨਹੀਂ ਕਿ ਜਦੋਂ ਸਾਨੂੰ ਲੋੜ ਹੋਵੇ ਉਦੋਂ ਹੀ ਪਰਖਣਾ, ਜ਼ਰੂਰੀ ਨਹੀਂ ਕਿ ਦੁੱਖ ਦੇ ਸਮੇਂ ਹੀ ਪਰਖਣਾ। ਖੁਸ਼ੀ ਦੇ ਮੌਕੇ ਵੀ ਜਿਨ੍ਹਾਂ ਦੇ ਕਾਲਜੇ 'ਚ ਤੁਹਾਡੀਆਂ ਖੁਸ਼ੀਆਂ ਸੇਲੇ ਵਾਂਗੂ ਵੱਜਦੀਆਂ, ਉਹਨਾਂ ਦੇ ਮੂੰਹ ਤੋਂ ਹੀ ਪਤਾ ਲੱਗ ਜਾਂਦਾ ਕਿ ਸਾਲੇ ਔਖੇ ਆ। ਕਈ ਤਾਂ ਇਹੋ ਜਿਹੇ ਖੱਚ ਹੁੰਦੇ ਆ, ਵਿਆਹ ਸ਼ਾਦੀਆਂ ਦੇ ਮੌਕੇ ਵੀ ਭਣੋਈਆਂ ਫੁੱਫੜਾਂ ਤੋਂ ਪੈਰੀਂ ਹੱਥ ਲਵਾ ਕੇ, ਮਿੰਨਤਾਂ ਕਰਾ ਕੇ ਫੇਰ ਨਾਲ ਤੋਰਨੇ ਪੈਂਦੇ ਆ। ਪਰ ਮੈਂ ਸਮਝਦਾ ਕਿ ਇਹੋ ਜਿਹੇ ਖੱਚਾਂ ਨੂੰ ਸੱਦੇ ਬਿਨਾਂ ਕੀ ਗੱਡਾ ਖੜਾ ਹੁੰਦਾ। ਜਿਹੜਾ ਬੰਦਾ ਇਹੋ ਜਿਹੇ ਮੌਕੇ ਤੇ, ਇਹੋ ਜਿਹੀ ਖੁਸ਼ੀ ਤੇ ਰੁੱਸ ਕੇ ਬਹਿੰਦਾ, ਉਹ ਸਮਾਜਿਕ ਤੌਰ ਤੇ ਤੁਹਾਡਾ ਸਕਾ ਹੋ ਸਕਦਾ, ਪਰ ਦਿਲੋਂ ਤੁਹਾਡਾ ਸਕਾ ਨਹੀਂ। ਨਿੱਕੀ ਮੋਟੀ ਲੜਾਈ, ਨਿੱਕੀ ਮੋਟੀ ਨੋਕ ਝੋਕ, ਵਿਚਾਰ ਤਕਰਾਰ ਹਰੇਕ ਘਰ 'ਚ ਹੀ ਹੁੰਦੀ ਹੈ, ਹਰੇਕ ਘਰ ਦੀ ਕਹਾਣੀ ਹੈ, ਪਰ ਸਿਆਣੇ ਬੰਦੇ ਗੱਲ ਛਪਲਾ ਲੈਂਦੇ ਐ। ਝੱਜੂ ਪਾ ਕੇ ਜੱਗ ਹਸਾਉਣਾ ਮੂਰਖਾਂ ਦਾ ਕੰਮ ਹੁੰਦਾ। ਜਦੋਂ ਘਰ ਦੇ ਪਰਦੇ ਵਾਲੀਆਂ ਗੱਲਾਂ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਜਾਂਦੀਆਂ ਤਾਂ ਉਹ ਕਹਾਣੀਆਂ ਬਣ ਜਾਂਦੀਆਂ, ਮਿਹਣੇ ਬਣ ਜਾਂਦੇ ਆ।
ਸਿਆਣੇ ਬੰਦੇ ਨੂੰ ਮਿਹਣਾ ਵੱਜ ਜੇ ਤਾਂ ਉਹਨੂੰ ਐਂ ਲੱਗਦਾ ਜਿਵੇਂ ਉਹਦੇ ਗੋਲੀ ਵੱਜੀ ਹੁੰਦੀ ਹੈ, ਪਰ ਮੂਰਖ ਆਪਣੇ ਆਪ ਮਜ਼ਾਕ ਦੇ ਪਾਤਰ ਬਣ ਜਾਂਦੇ ਆ। ਆਦਤਾਂ ਭਲਾ ਚੰਗੀਆਂ ਹੋਣ, ਭਲਾ ਮਾੜੀਆਂ ਹੋਣ, ਬੰਦੇ ਦੇ ਨਾਲ ਹੀ ਜੰਮਦੀਆਂ ਤੇ ਨਾਲ ਹੀ ਜਾਂਦੀਆਂ। ਜਿਹੜੇ ਬੰਦੇ ਨੂੰ ਬਚਪਨ 'ਚ ਮਾੜੀਆਂ ਆਦਤਾਂ ਪੈ ਗਈਆਂ, ਉਹ ਸਾਰੀ ਉਮਰ ਨਹੀਂ ਬਦਲਦੀਆਂ। ਘਰ ਦੇ ਕੁੱਟ-ਕੁੱਟ ਕੇ ਵੀ ਹੰਭ ਜਾਂਦੇ ਆ, ਪਰ ਉਹ ਬਦਲਦਾ ਨਹੀਂ। ਜਿਹਨੂੰ ਚੰਗੀਆਂ ਆਦਤਾਂ ਪੈ ਗਈਆਂ, ਉਹ ਸਾਰੀ ਉਮਰ ਚੰਗਿਆਈ ਦੇ ਰਾਹ ਤੇ ਚੱਲਦਾ। ਆ ਜਿਹੜੇ ਚੁਗਲ ਹੁੰਦੇ ਆ, ਖੱਚ ਹੁੰਦੇ ਆ, ਕੌਲੀ ਚੱਟ ਹੁੰਦੇ ਆ, ਯਾਰ ਮਾਰ ਕਰਨ ਵਾਲੇ, ਗਦਾਰੀਆਂ ਕਰਨ ਵਾਲੇ, ਇਹ ਵੀ ਆਪਦੀਆਂ ਆਦਤਾਂ ਤੋਂ ਮਜਬੂਰ ਹੁੰਦੇ ਆ। ਇਹਨਾਂ ਦਾ ਜੀਅ ਨਹੀਂ ਕਰਦਾ ਹੁੰਦਾ ਗਾਲਾਂ ਲੈਣ ਨੂੰ, ਜੀਅ ਨਹੀਂ ਕਰਦਾ ਹੁੰਦਾ ਫਿੱਟ ਲਾਹਨਤ ਲੈਣ ਨੂੰ, ਪਰ ਇਹਨਾਂ ਦੀਆਂ ਆਦਤਾਂ ਇਹਨਾਂ ਨੂੰ ਇਸ ਰਾਹ ਤੇ ਚੱਲਣ ਵਾਸਤੇ ਮਜਬੂਰ ਕਰਦੀਆਂ। ਘਟੀਆ ਬੰਦਾ ਤਾਂ ਸਾਰੀ ਉਮਰ ਘਟੀਆ ਰਹਿੰਦਾ ਹੀ ਰਹਿੰਦਾ, ਪਰ ਕਈ ਵਾਰੀ ਆਦਤਾਂ ਇੰਨੀਆਂ ਹਾਵੀ ਹੋ ਜਾਂਦੀਆਂ ਕਿ ਇਹ ਖਾਨਦਾਨ 'ਚ ਵੜ ਜਾਂਦੀਆਂ ਤੇ ਗਾਂਹ ਉਹਦੇ ਜਵਾਕ ਵੀ ਉਹੋ ਜਿਹੇ ਘਟੀਆ ਹੀ ਬਣ ਜਾਂਦੇ ਆ। ਅਣਖੀ ਦੁਸ਼ਮਣ ਤੇ ਭਲਾ ਭਰੋਸਾ ਕਰ ਲੋ, ਪਰ ਬੇਗੈਰਤ ਯਾਰ ਤੇ ਕਰੀਦਾ ਇਤਬਾਰ ਨਹੀਂ ਹੁੰਦਾ। ਮਾੜੀ ਨਸਲ ਦਾ ਕੁੱਤਾ ਵਫਾਦਾਰ ਹੋ ਸਕਦਾ ਹੈ, ਪਰ ਕੁੱਤੀ ਨਸਲ ਦਾ ਬੰਦਾ ਵਫਾਦਾਰ ਨਹੀਂ ਹੁੰਦਾ। ਸਿਆਣਾ, ਸੂਝਵਾਨ ਜਾਂ ਪਾਰਖੂ ਬੰਦਾ ਹਮੇਸ਼ਾ ਗੱਲ ਦੀ ਤਹਿ ਤੱਕ ਜਾਂਦਾ ਹੈ ਤੇ ਕੰਨਾਂ ਦੇ ਕੱਚੇ ਬੰਦੇ ਅਫਵਾਹਾਂ ਤੇ ਯਕੀਨ ਕਰ ਲੈਂਦੇ ਆ। ਇਹੋ ਜਿਹੇ ਲੋਕ ਸ਼ੱਕੀ ਕਿਸਮ ਦੇ ਹੁੰਦੇ ਆ ਤੇ ਸ਼ੱਕ ਹਮੇਸ਼ਾ ਰਿਸ਼ਤਿਆਂ ਨੂੰ ਖਤਮ ਕਰਦਾ, ਪਾਲਦਾ ਨਹੀਂ। ਇਹਦੇ ਘੇਰੇ 'ਚ ਆਇਆ ਹਰੇਕ ਰਿਸ਼ਤਾ ਐਸਾ ਬਰਬਾਦ ਹੁੰਦਾ ਕਿ ਦੁਬਾਰਾ ਆਬਾਦ ਨਹੀਂ ਹੁੰਦਾ। ਹਰੇਕ ਚੀਜ਼ ਦਾ ਕੋਈ ਦੌਰ ਹੁੰਦਾ, ਕੋਈ ਸਮਾਂ ਹੁੰਦਾ। ਸਮੇਂ ਸਮਰੱਥ ਨਹੀਂ ਰਹਿੰਦੇ, ਦੌਰ ਬਦਲ ਜਾਂਦੇ ਐ। ਭਾਵੇਂ ਕੋਈ ਕਿੰਨਾ ਹੀ ਤਿੜਿਆ ਹੋਵੇ, ਕਿੰਨਾ ਚਾਂਭਲਿਆ ਹੋਵੇ, ਇੱਕ ਦਿਨ ਉਹਨੂੰ ਥੱਲੇ ਡਿੱਗਣਾ ਹੀ ਪੈਂਦਾ। ਭਾਵੇਂ ਕੋਈ ਸਰੀਰਕ ਤੌਰ ਤੇ ਤਕੜਾ ਹੋਵੇ, ਭਾਵੇਂ ਕੋਈ ਪੈਸੇ ਧੇਲੇ 'ਚ ਤਕੜਾ ਹੋਵੇ, ਭਾਵੇਂ ਕੋਈ ਪਾਵਰ 'ਚ ਤਕੜਾ ਹੋਵੇ। ਸਰੀਰ ਦੀ ਦੁਰਵਰਤੋਂ ਕਰੋਗੇ, ਸਰੀਰ ਸਾਥ ਛੱਡ ਜਾਂਦਾ ਹੈ। ਪੈਸੇ ਦੀ ਦੁਰਵਰਤੋਂ ਕਰੋਗੇ, ਪੈਸਾ ਸਾਥ ਛੱਡ ਜਾਂਦਾ ਹੈ। ਪਾਵਰ ਦੀ ਦੁਰਵਰਤੋਂ ਕਰੋਗੇ, ਪਾਵਰ ਸਾਥ ਛੱਡ ਜਾਂਦੀ ਹੈ। ਜਿਹੜੇ ਆਪਦੇ ਆਪ ਚਾਹਦੇ ਹੁੰਦੇ ਨਾ ਕਿ ਹਵਾ ਸਾਨੂੰ ਪੁੱਛ ਕੇ ਲੰਘਦੀ ਹੈ, ਸਮਾਂ ਇਹੋ ਜਿਹੇ ਕੋਡੇ ਕਰਦਾ, ਉਹਨਾਂ ਦੇ ਸਿਰਾਂ ਤੇ ਝੱਖੜ ਝੁੱਲਦੇ ਵੇਖੇ ਆ। ਜਿਹੜੇ ਆਂਹਦੇ ਹੁੰਦੇ ਆ ਸਾਨੂੰ ਡੀਸੀ ਵੀ ਸਲੂਟ ਮਾਰਦਾ, ਸਮਾਂ ਇਹੋ ਜਿਹੇ ਹਾਲਾਤ ਪੈਦਾ ਕਰ ਦਿੰਦਾ, ਉਹਦੇ ਆਖੇ ਪਿੰਡ ਦਾ ਚੌਂਕੀਦਾਰ ਵੀ ਨਹੀਂ ਲੱਗਦਾ। ਤੇ ਜਿਹੜਾ ਆਪਦੇ ਆਪ 'ਚ ਬਾਹਲਾ ਤਿੜਿਆ ਬਦਮਾਸ਼ ਬਣਦਾ ਹੋਵੇ, ਰੋਜ਼ ਹੀ ਕਦੇ ਕਿਸੇ ਸ਼ਰੀਫ ਬੰਦੇ ਦੇ ਗਲ ਪੈ ਜੇ, ਕਦੇ ਕਿਸੇ ਸ਼ਰੀਫ ਬੰਦੇ ਦੀ ਪੱਗ ਲਾਹ ਦੇ, ਕਦੇ ਕਿਸੇ ਦਾ ਗਲਮਾ ਪੱਟ ਦੇ, ਉਹਦੇ ਤੇ ਵੀ ਕਦੇ ਕਦੇ ਐਸੇ ਹਾਲਾਤ ਬਣ ਜਾਂਦੇ ਆ ਕਿ ਉਹਦੇ ਕੋਈ ਜਮਾਂ ਸੜਿਆ ਬੰਦਾ ਪੁੜਪੜੀ 'ਚ ਫੈਰ ਮਾਰ ਜਾਂਦਾ। ਹੰਕਾਰ ਨੂੰ ਮਾਰ ਪੈਣੀ ਹੁੰਦੀ ਹੈ। ਜਿਨ੍ਹਾਂ ਦੇ ਹੁਕਮ ਚੱਲਦੇ ਹੁੰਦੇ ਆ, ਸਮਾਂ ਕਦੇ-ਕਦੇ ਉਹਨਾਂ ਨੂੰ ਰੋਟੀ ਮੰਗਣ ਤੇ ਮਜਬੂਰ ਕਰ ਦਿੰਦਾ। ਜਦੋਂ ਪਹਿਰਾਵੇ ਚੇਂਜ ਹੋਣ ਲੱਗ ਜਾਣ ਤਾਂ ਜੈਂਡਰ ਚੇਂਜ ਹੋਣ ਤੇ ਟਾਈਮ ਨਹੀਂ ਲੱਗਦਾ। ਹੁਣ ਮੁੰਡੇ ਸਲਵਾਰਾਂ ਪਾਈ ਫਿਰਦੇ ਆ, ਕੁੜੀਆਂ ਪਜਾਮੇ ਪਾਈ ਫਿਰਦੀਆਂ ਆ, ਲੋਅਰਾਂ ਜਾਂ ਪਲਾਜੋ। ਪਹਿਲਾਂ ਜਦੋਂ ਕੋਈ ਮੁੰਡਾ ਕੁੜੀ ਐ ਲੱਛਣ ਜੇ ਕਰਦਾ ਸੀ ਤਾਂ ਮੁੰਡਿਆਂ ਨੂੰ ਖਾਸ ਕਰਕੇ ਲੋਕ ਝੇਡਾਂ ਕਰਦੇ ਸੀ ਤੇ ਗਾਣੇ ਬਣਾ ਲੈਂਦੇ ਸੀ ਕਿ ਮਰਦੋਂ ਬਣੇ ਜਨਾਨਾ ਵੇ ਕੀ ਤੈਨੂੰ ਭੀੜ ਪਈ। ਪਰ ਅੱਜ ਕੱਲ੍ਹ ਮੁੰਡੇ ਜਨਾਨਾ ਬਣਨ ਨੂੰ ਫੈਸ਼ਨ ਸਮਝਣ ਲੱਗ ਪਏ। ਸੌ ਦੇ ਵਿੱਚੋਂ ਵੀਹ ਮੁੰਡੇ ਕੁੜੀਆਂ ਵਾਂਗੂ ਤੁਰਦੇ ਆ, ਕੁੜੀਆਂ ਵਾਂਗੂ ਲੱਛਣ ਕਰਦੇ ਆ। ਪੰਜਾਂ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਤੇ ਸੱਤਵਾਂ ਘੜੂਕਿਆਂ ਦਾ ਚੱਲ ਪਿਆ। ਇਹਨੂੰ ਬੰਨ ਲਾਉਣ ਦੀ ਲੋੜ ਹੈ, ਇਹਨੂੰ ਪ੍ਰਫੁੱਲਤ ਨਾ ਕਰੋ।
ਕੀ ਤੈਨੂੰ ਭੀੜ ਪਈ।